ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਸੋਨੂ ਫਤਿਹਾਬਾਦ। ਇਸ ਟਾਈਮ ਅਸੀਂ ਮੌਜੂਦ ਹਾਂ ਸ੍ਰੀ ਗੋਇੰਦਵਾਲ ਸਾਹਿਬ ਦੇ ਥਰਮਲ ਪਲਾਂਟ ਦੇ ਗੇਟ ਦੇ ਬਾਹਰ, ਜਿੱਥੇ ਕਿ ਅੰਦਰ ਕੰਮ ਕਰਦੇ ਵਰਕਰਾਂ ਵੱਲੋਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਵਰ੍ਹਦੇ ਮੀਂਹ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ। ਕੀ ਉਹਨਾਂ ਦੀਆਂ ਮੰਗਾਂ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਥਰਮਲ ਪਲਾਂਟ ਦੇ ਬਾਹਰ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਇਸ ਮਾਮਲੇ ਸੰਬੰਧੀ ਆਓ ਉਹਨਾਂ ਦੇ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ।
ਜੀ ਇਹੀ ਹੈ ਜੀ, ਪਹਿਲੀਆਂ ਤਾਂ ਅਸੀਂ ਪੰਜਾਬ ਦੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜਿਹੜੀ ਅੱਜ ਅਗਵਾਈ ਹੋਈ ਆ, ਉਹਨਾਂ ਨਾਲ ਸਾਡੀ ਜਿਹੜੀ ਡਿਊਟੀ ਪਈ ਆ ਔਰ ਕਿਸਾਨ ਸੰਘਰਸ਼ ਕਮੇਟੀ ਸਾਨੂੰ ਪਹਿਲੇ ਦਿਨ ਤੋਂ ਜਿਹੜੀ ਸਪੋਰਟ ਕਰ ਰਹੀ ਆ।
ਜੇਲ੍ਹ ਜਾਣਾ ਪਵੇ, ਨੌਕਰੀ ਜਾਂਦੀ ਹੈ ਜਾਣ ਦੇ, ਬਹਾਲ ਹੋ ਜੂ। ਮੈਂ ਮੈਨੂੰ ਵੀ ਬਹੁਤ ਵਾਰੀ ਕੱਢਿਆ ਮੈਨੇਜਮੈਂਟ ਨੇ, ਮੈਂ ਬਹਾਲ ਹੋਇਆਗਾ। ਅੱਜ ਮੈਂ ਮੈਨੇਜਮੈਂਟ ਦਾ ਡੱਕਾ ਨਹੀਂ ਕਰਦਾ ਰਿਹਾ, ਮੈਂ ਯੂਨੀਅਨ ਦਾ ਕੰਮ ਇਸ ਕਰਕੇ ਸਾਥੀਓ, ਡਰ ਪੈਦਾ ਕਰਦੇ ਨੇ ਉਹ, ਪਰ ਡਰ ਤੁਹਾਨੂੰ ਕੱਢਣਾ ਪੈਣਾ।
ਮੰਗਾਂ ਅਸੀਂ ਇਹ ਹੈ ਜੀ, ਸਾਨੂੰ ਜਿਹੜਾ ਇੱਕ ਚਿੱਟਾ ਹਾਥੀ ਕਿਹਾ ਜਾਂਦਾ ਸੀ, ਪਲਾਂਟ ਨੂੰ ਤਾਂ ਚਿੱਟਾ ਹਾਥੀ ਤਾਂ ਖਰੀਦਿਆ ਗਿਆ, ਪਰ ਜਿਹੜੇ ਵਰਕਰ ਆ ਉਹਨਾਂ ਬਾਰੇ ਅਜੇ ਤੱਕ ਸਰਕਾਰ ਵੱਲੋਂ ਕੁਝ ਨਹੀਂ ਸੋਚਿਆ ਗਿਆ ਜੀ।
ਸੋ ਡਰ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਬੰਦੇ ਨੂੰ ਹਰਾਉਂਦਾ, ਤੇ ਡਰ ਹੀ ਇਹੋ ਜਿਹਾ ਚੀਜ਼ ਹੈ ਜਿਹੜੀ ਬੰਦੇ ਨੂੰ ਜਿਤਾਉਂਦੀ ਹੈਗੀ।
ਨਾ ਤਾਂ ਕੋਈ ਉਹਨਾਂ ਦੀ ਕੋਈ ਪੱਕੀ ਨੌਕਰੀ ਦਾ, ਨਾ ਕੋਈ ਪੈਨਸ਼ਨ ਦਾ, ਨਾ ਕੋਈ ਉਹਨਾਂ ਦੀ ਡੈਥ ਕੇਸ ਬਾਰੇ ਡਬਲਯੂ ਪਾਲਿਸੀ ਦੀ ਆਪਾਂ ਗੱਲ ਕਰਦੇ ਹਾਂ, ਉਸ ਬਾਰੇ ਰੁਜ਼ਗਾਰ ਨਹੀਂ ਗਿਆ।
ਤੇ ਹੁਣ ਉਹ ਕੱਢਦੀ ਹੈ ਮਨ ਦੇ ਵਿੱਚੋਂ ਵੀ ਹੋ ਜੂ, ਘਰੇ ਬੈਠਣ ਵੀ ਹੋ ਜਾਣਾ ਕੁਛ ਜੇ ਹੋਣ ਤੇ ਆ ਗਿਆ, ਤੇ ਜੇ ਮੈਦਾਨ 'ਚ ਹੋ ਜੂ, ਬੱਲੇ ਬੱਲੇ ਵੀ ਹੋ ਜੂ।
ਬਾਕੀ ਤੁਸੀਂ ਆਹ ਰੋਡ ਵੀ ਦੇਖ ਹੀ ਰਹੇ ਜੇ, ਜਾਨ ਤਲੀ ਦੇ ਧਰ ਕੇ ਜਿਹੜੇ ਆ ਵਰਕਰ ਆਪਣੀ ਡਿਊਟੀ ਕਰਕੇ ਜਾਂਦੇ ਆ, ਪਰ ਸਰਕਾਰ ਵੱਲੋਂ ਕੁਝ ਵੀ ਇਹਦੇ ਬਾਰੇ ਬੈਨੀਫਿਟ ਨਹੀਂ ਦਿੱਤਾ ਜਾਂਦਾ ਜੀ।
ਸਾਡੇ ਗੁਰੂਆਂ ਦਾ ਵੀ ਇਹੀ ਹੋਕਾ ਹੈਗਾ। ਜੇ ਗੁਰੂ ਗੋਬਿੰਦ ਸਿੰਘ ਇਸ ਸਿਸਟਮ ਨੂੰ ਮੰਨ ਲੈਂਦਾ ਤਾਂ ਫਿਰ ਕਿਹਨੇ ਪੁੱਛਣਾ ਸੀ? ਜੇ ਉਸ ਸਿਸਟਮ ਨੂੰ ਜਾਣੀ ਅੱਖ ਦਿਖਾਈ ਗੁਰੂ ਗੋਬਿੰਦ ਸਿੰਘ ਨੇ, ਬੱਚਾ ਬੱਚਾ ਵਾਰਿਆ,
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਜੀ, ਜਿੱਦਾਂ ਸਾਡੇ ਸਾਰੇ ਮੋਤਬਰ ਆਗੂਆਂ ਨੇ ਦੱਸ ਹੀ ਦਿੱਤਾ, ਕਿਸਾਨ ਸੰਘਰਸ਼ ਕਮੇਟੀ ਵੱਲੋਂ ਵੀ ਔਰ ਪੰਜਾਬ ਸੂਬਾ ਪੱਧਰ ਦੇ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਵੀ ਅਗਲੀਆਂ ਰਣਨੀਤੀਆਂ ਘੜੀਆਂ ਜਾਣਗੀਆਂ, ਉਸ ਵੱਲੋਂ ਅਸੀਂ ਪੂਰਨ ਤੌਰ 'ਤੇ ਇਹਨਾਂ ਦੀ ਹਮਾਇਤ ਕਰਦੇ ਹਾਂ ਜੀ।
ਹਾਕਮਾਂ ਨੇ ਦਬਾਇਆ, ਤਾਂ ਅੱਜ ਅਸੀਂ ਉਹਨਾਂ ਦੀ ਸਿਫਤਾਂ ਕਰਦੇ ਉਹਨਾਂ ਨੂੰ। ਸੋ ਧੰਨਵਾਦ।
ਇਹ ਸਾਡੇ ਪੰਜਾਬ ਦੇ ਲੋਕਾਂ ਦੀ ਜਾਂ ਸਾਡੇ ਜਿਹੜੇ ਅਸੀਂ ਕੱਚੇ ਕਾਮੇ ਆਂਗੇ, ਜੋ ਪਿਛਲੇ 10-10 15-15 ਸਾਲਾਂ ਤੋਂ ਵੱਖ-ਵੱਖ ਅਦਾਰਿਆਂ ਦੇ ਵਿੱਚ ਕੰਮ ਕਰਦੇ ਆ, ਇਹ ਸਾਡੀ ਬਦਕਿਸਮਤੀ ਹੈ ਕਿ ਸਾਨੂੰ ਆਪੋ ਆਪਣੇ ਅਦਾਰਿਆਂ ਦੇ ਗੇਟਾਂ ਅੱਗੇ ਜਾਂ ਦਫ਼ਤਰਾਂ ਅੱਗੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਆ ਉਹ ਕਰਨੀ ਪੈਂਦੀ ਹੈ। ਕਿਉਂਕਿ ਜੇਕਰ ਇਸ ਥਰਮਲ ਪਲਾਂਟ ਦੀ ਗੱਲ ਕਰੀਏ, ਜਿਸ ਦੇ ਗੇਟ ਅੱਗੇ ਅੱਜ ਆਪਾਂ ਖੜ੍ਹੇ ਆਂਗੇ, ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਵਾਹਵਾਹੀ ਖੱਟਣ ਵਾਸਤੇ ਜਦੋਂ ਇਹ ਗੱਲ ਕਹੀ ਗਈ ਸੀ ਕਿ ਪਿਛਲੀਆਂ ਸਰਕਾਰਾਂ ਵੱਲੋਂ ਜਿਹੜੇ ਥਰਮਲ ਨੇ ਉਹ ਬੰਦ ਕੀਤੇ ਗਏ ਨੇ, ਪਰੰਤੂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਹੜਾ ਇਹ ਥਰਮਲ ਪਲਾਂਟ ਹੈਗਾ ਜਿਹੜਾ ਇਹ ਖਰੀਦਿਆ ਗਿਆ ਹੈਗਾ। ਪਰੰਤੂ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਇੱਕ ਸਵਾਲ ਪੁੱਛਦੇ ਆਂਗੇ ਕਿ ਤੁਸੀਂ ਇਹ ਥਰਮਲ ਪਲਾਂਟ ਆ ਜਿਹੜਾ ਖਰੀਦ ਕੇ ਲੋਕਾਂ ਦੀ ਵਾਹਵਾਹੀ ਖੱਟ ਲਈ, ਪਰੰਤੂ ਇਸ ਥਰਮਲ ਪਲਾਂਟ ਦੇ ਵਿੱਚ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੰਜਾਬ ਦੇ ਵਸਿੰਦੇ, ਪੰਜਾਬ ਦੇ ਨੌਜਵਾਨ ਲੰਮੇ ਅਰਸੇ ਤੋਂ ਕੰਮ ਕਰਦੇ ਆ ਰਹੇ ਤੇ ਕੀ ਤੁਸੀਂ ਉਹਨਾਂ ਨੂੰ ਪੱਕਾ ਕੀਤਾ ਗਾ, ਨਹੀਂ ਕੀਤਾ ਗਾ? ਉਹ ਕੰਮ ਇਹ ਅੱਜ ਵੀ ਆਰਥਿਕ ਤੌਰ ਦੇ ਉੱਪਰ, ਮਾਨਸਿਕ ਤੌਰ ਦੇ ਉੱਪਰ ਅੱਜ ਵੀ ਉਹਨਾਂ ਕਾਮਿਆਂ ਦਾ ਗਾ ਜਿਹੜਾ ਸ਼ੋਸ਼ਣ ਹੈਗਾ ਉਹ ਕੀਤਾ ਜਾ ਰਿਹਾ। ਅੱਜ ਇਹ ਵਧਾਈ ਦੇ ਪਾਤਰ ਨੇ ਕਿ ਇਹਨਾਂ ਵੱਲੋਂ ਗੇਟ ਦੇ ਉੱਪਰ ਰੈਲੀ ਕਰਕੇ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਨਾਲ ਜੋਟੀ ਪਾਈ ਹੈਗੀ ਅਤੇ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਹੈਗਾ ਲਗਾਤਾਰ ਸਮੁੱਚੇ ਪੰਜਾਬ ਦੇ ਕੱਚੇ ਕਾਮਿਆਂ ਨੂੰ ਪੱਕੇ ਕਰਾਉਣ ਵਾਸਤੇ ਲਗਾਤਾਰ ਸੰਘਰਸ਼ ਆ ਜਿਹੜਾ ਉਹ ਕਰਦਾ ਆ ਰਿਹਾ ਹੈਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਲਗਾਤਾਰ ਜਿਹੜੇ ਸੰਘਰਸ਼ ਨੇ ਕਿ ਉਹ ਕਰਦੇ ਰਹਾਂਗੇ, ਜਿੰਨਾ ਚਿਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵਿੱਚ ਸ਼ਾਮਲ ਜਥੇਬੰਦੀਆਂ ਨੇ ਜਿਹੜੀਆਂ ਸਮੁੱਚੇ ਵਰਕਰਾਂ ਨੂੰ ਆਪੋ ਆਪਣੇ ਵਿਭਾਗਾਂ ਦੇ ਵਿੱਚ ਲੈ ਕੇ ਸ਼ਾਮਲ ਕਰਕੇ ਰੈਗੂਲਰ ਨਹੀਂ ਕੀਤਾ ਜਾਂਦਾ, ਉਨਾ ਚਿਰ ਜਿਹੜਾ ਸੰਘਰਸ਼ ਨੇਗੇ ਉਹ ਜਾਰੀ ਚੱਲਣਗੇ। ਇਹ ਧੰਨਵਾਦ ਹੈ ਇਹਨਾਂ ਦਾ ਕਿ ਇਹਨਾਂ ਨੇ ਜਥੇਬੰਦੀ ਕਰਕੇ ਅੱਜ ਆਪਣੇ ਹੱਕਾਂ ਪ੍ਰਤੀ ਆਪਣੀ ਆਵਾਜ਼ ਆ ਗਈ ਜਿਹੜੀ ਉਹ ਬੁਲੰਦ ਕਰੀ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੀ ਆਪਣੀ ਲੜਾਈ ਹੈਗੀ ਉਹ ਬਿਲਕੁਲ ਜ਼ਰੂਰ ਜਿੱਤਾਂਗੇ, ਆਪਣੇ ਜਿਹੜੇ ਰੁਜ਼ਗਾਰ ਨੇਗੇ ਉਹ ਅਸੀਂ ਪੱਕੇ ਕਰਵਾਵਾਂਗੇ।
ਸਰਕਾਰ ਨੂੰ ਕੀ ਚੇਤਾਵਨੀ ਤੁਹਾਡੇ ਵੱਲੋਂ?
ਸਰਕਾਰ ਨੂੰ ਸਾਡੀ ਇਹ ਚੇਤਾਵਨੀ ਹੈਗੀ ਕਿ ਪਰਸੋਂ ਨੂੰ 20 ਤਰੀਕ ਨੂੰ ਪੰਜਾਬ ਦੀ ਜਿਹੜੀ ਸਬ ਕਮੇਟੀ ਬਣੀ ਹੋਈ ਹੈਗੀ, ਉਹਦੇ ਨਾਲ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਮੀਟਿੰਗ ਹੈਗੀ। ਜੇਕਰ ਉਸ ਮੀਟਿੰਗ ਦੇ ਵਿੱਚ ਸਾਡੇ ਕੱਚੇ ਕਾਮਿਆਂ ਦੇ ਪ੍ਰਬੰਧੀ ਪਾਲਿਸੀ ਬਣਾਈ ਹੋਈ ਹੈਗੀ, ਸਾਡੇ ਮੰਗਾਂ ਮਸਲੇ ਸਰਕਾਰ ਹੱਲ ਕਰਦੀ ਹੈਗੀ ਤਾਂ ਠੀਕ ਹੈ। ਜੇਕਰ ਮੀਟਿੰਗ ਨਹੀਂ ਹੁੰਦੀਗੀ ਤਾਂ 21 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰੀ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ ਤੇ 11 ਸਤੰਬਰ ਨੂੰ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਵਿੱਤ ਮੰਤਰੀ ਹਰਪਾਲ ਚੀਮਾ ਸੰਗਰੂਰ ਸ਼ਹਿਰ ਦੇ ਵਿੱਚ ਪੰਜਾਬ ਦੀ ਮੁੱਖ ਮੰਤਰੀ ਦੀ ਕੋਠੀ ਦਾ ਜਿਹੜਾ ਘਿਰਾਓ ਦਾ ਗਾ, ਉਹ ਅਗਲਾ ਐਲਾਨ ਹੈਗਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਕੀ ਕਹਿਣਾ ਚਾਹੋਗੇ, ਅੱਜ ਸਰਕਾਰ ਦੇ ਖਿਲਾਫ ਥਰਮਲ ਪਲਾਂਟ ਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮੰਗਾਂ ਲੈ ਕੇ ਕੀਤੀ ਜਾ ਰਹੀ ਹੈ?
ਅੱਜ ਜਿਹੜਾ ਇਹ ਮੋਰਚਾ ਲੱਗਾ ਵਾ, ਇਹ ਕਰਕੇ ਲੱਗਾ ਵਾ, ਜਿਹੜੇ ਕੱਚੇ ਮੁਲਾਜ਼ਮ ਵਾ ਉਹਨਾਂ ਦਾ ਹੱਕ ਵਾ ਵੀ ਇਹ ਮੰਨਿਆ ਸੀ ਭਗਵੰਤ ਮਾਨ ਵੀ ਜਦੋਂ ਮੇਰੀ ਸਰਕਾਰ ਬਣ ਜੂ ਮੈਂ ਪੱਕੇ ਕਰੂੰਗਾ। ਉਹਨਾਂ ਨੂੰ ਅਜੇ ਤਾਈਂ ਪੱਕੇ ਨਹੀਂ ਕੀਤਾ। ਹੋਰ ਜਿੰਨੇ ਵੀ ਆਪਣੇ ਮਹਿਕਮੇ ਆ, ਚਾਹੇ ਬਿਜਲੀ ਮਹਿਕਮਾ, ਚਾਹੇ ਹੋਰ ਜਲ ਮਹਿਕਮਾ, ਜਿੰਨੇ ਵੀ ਅਸੀਂ ਆਂਦੇ ਪੰਜਾਬ ਦੇ ਕੱਚੇ ਮੁਲਾਜ਼ਮ ਆ, ਉਹਨਾਂ ਸਾਰਿਆਂ ਨੂੰ ਪੱਕੇ ਕਰਨਾ ਚਾਹੀਦਾ। ਤਾਂ ਸਾਡੇ ਨਾਲ ਇਹਨਾਂ ਨਾਲ ਵਾਅਦਾ ਕੀਤਾ ਹੈਗਾ ਤੇ ਅਸੀਂ ਸਾਡੀ ਜਥੇਬੰਦੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਇਹਨਾਂ ਦੀ ਹਮਾਇਤ ਵਾਸਤੇ ਆਈ ਆ। ਕਿਤੇ ਵੀ ਇਹਨਾਂ ਦਾ ਧਰਨਾ ਹੋਵੇ, ਜਦੋਂ ਵੀ ਸਾਨੂੰ ਯਾਦ ਕਰਨਗੇ ਅਸੀਂ ਆਵਾਂਗੇ।